ਬਈ ਇੰਡੀਆ ਦੇ ਵਿੱਚ ਰਹਿ ਕੇ ਨਾ ਆਪਾਂ ਇਨਸਾਫ ਦੀ ਉਮੀਦ ਕਰ ਹੀ ਨਹੀਂ ਸਕਦੇ, ਕਿਉਂਕਿ ਕਲਕੱਤਾ ਦੇ ਵਿੱਚ ਜੋ ਬਲਾਤਕਾਰ ਲੜਕੀ ਸੀ ਪੀੜਤ, ਉਹਦੇ ਪਿੱਛੇ ਜਿਹੜੇ ਦੋਸ਼ੀ ਸੀ, ਮੁੱਖ ਦੋਸ਼ੀ ਸੀ, ਉਹਨਾਂ ਨੂੰ ਬਚਾਉਣ ਦੇ ਲਈ 21 ਵਕੀਲ ਲੜ ਰਹੇ ਨੇ। 21 ਵਕੀਲ ਜੋ ਨੇ ਉਹਨਾਂ ਨੂੰ ਬਚਾਉਣ ਦੇ ਲਈ ਕੇਸ ਲੜ ਰਹੇ ਨੇ। ਤੇ ਸਭ ਤੋਂ ਸ਼ਰਮਨਾਕ ਗੱਲ ਪਤਾ ਕਿਹੜੀ ਹੈ? ਉਹਨਾਂ 21 ਵਕੀਲਾਂ ਦੇ ਵਿੱਚੋਂ 11 ਵਕੀਲਾਂ ਜਿਹੜੀਆਂ ਹੈਗੀਆਂ ਨੇ ਉਹ ਲੜਕੀਆਂ ਨੇ, ਲੇਡੀਜ਼ ਵਕੀਲ ਆ 11। ਬਈ ਜਿਹੜਾ ਪੈਸਾ ਨਾ, ਪੈਸਾ ਬਹੁਤ ਕੁੱਤੀ ਚੀਜ਼ ਆ ਤੇ ਆਪਣੇ ਮੁਲਕ ਦੇ ਵਿੱਚ ਅੱਜ ਦੀ ਘੜੀ ਇਨਸਾਫ ਲੈਣਾ ਨਹੀਂ ਲਿਆ ਜਾਂਦਾ, ਆਮ ਬੰਦੇ ਦੇ ਵੱਸ ਦਾ ਰੋਗ ਨਹੀਂ ਇਹ। ਉਹਨਾਂ ਲੋਕਾਂ ਨੂੰ, ਉਹਨਾਂ ਵਕੀਲਾਂ ਨੂੰ ਖੁਦ ਨੂੰ ਇਹ ਗੱਲ ਸੋਚਣੀ ਚਾਹੀਦੀ ਆ ਵੀ ਜੇ ਕਿਤੇ ਉਹਨਾਂ ਦੇ ਨਾਲ ਇੱਦਾਂ ਦਾ ਕੁਛ ਹੋਵੇ। ਯਾਰ ਲੇਡੀਜ਼ ਖੁਦ ਮੰਨ ਕੇ ਚਲੋ ਉਹ ਕੇਸ ਲੜ ਰਹੀਆਂ ਨੇ, ਉਹਨਾਂ ਦੇ ਜੇ ਨਾਲ ਖੁਦ ਦੇ ਨਾਲ ਇੱਦਾਂ ਦਾ ਹੋ ਜੇ, ਜੇ ਚਲੋ ਓਲਡ ਏਜ ਨੇ, ਉਹਨਾਂ ਦੀ ਧੀ ਭੈਣ ਨਾਲ ਇੱਦਾਂ ਦਾ ਹੋ ਜੇ, ਉਹਨਾਂ ਦੀ ਕੁੜੀ ਨਾਲ ਹੋ ਜੇ, ਉਹਨਾਂ ਦੀ ਭੈਣ ਨਾਲ ਹੋ ਜੇ, ਉਹਨਾਂ ਦੇ ਕਿਸੇ ਰਿਸ਼ਤੇਦਾਰੀ ਦੇ ਵਿੱਚੋਂ ਹੋ ਜੇ, ਫੈਮਿਲੀ ਦੇ ਵਿੱਚੋਂ ਕਿਸੇ ਨਾਲ ਇੱਦਾਂ ਦਾ ਕੁਛ ਹੋ ਜੇ ਕਾਂਡ, ਫੇਰ ਵੀ ਕੀ ਉਹ ਉਹਨਾਂ ਦੇ ਜਿਹੜੇ ਦੋਸ਼ੀ ਹੋਣਗੇ ਉਹ ਉਹਨਾਂ ਨੂੰ ਪੈਸੇ ਦੇਣਗੇ ਆ ਕੇ ਅਤੇ ਉਹ ਕਹਿਣਗੇ ਵੀ ਹਾਂ ਅਸੀਂ ਤੁਹਾਨੂੰ ਬਚਾਉਣ ਲਈ ਕੇਸ ਲੜਾਂਗੇ? ਕਿਉਂ ਨਹੀਂ ਆਪਣੇ ਦੇਸ਼ ਦੇ ਲੋਕਾਂ ਨੂੰ ਇਹ ਚੀਜ਼ਾਂ ਸਮਝ ਆਉਂਦੀਆਂ? ਇਕੱਲਾ ਪੈਸਾ ਹੀ ਤਾਂ ਨਹੀਂ, ਇਨਸਾਨੀਅਤ ਵੀ ਨਾਮ ਦੀ ਕੋਈ ਚੀਜ਼ ਹੁੰਦੀ ਆ। ਆਪਣੇ ਦੇਸ਼ ਦਾ ਕੁਛ ਵੀ ਨਹੀਂ ਬਣ ਸਕਦਾ, ਕੁਛ ਵੀ ਨਹੀਂ। ਸਿਸਟਮ ਖਤਮ ਆ ਆਪਣੇ ਦੇਸ਼ ਦਾ। ਸਰਕਾਰਾਂ ਦੀ ਰਲੀ ਮਿਲੀ ਭੁਗਤੀ, ਉਹ ਸਰਕਾਰਾਂ ਦੀ ਸਹਿਮਤੀ ਨਾਲ ਸਾਰਾ ਕੁਛ ਹੁੰਦਾ, ਸਰਕਾਰਾਂ ਦੇ ਥੱਲੇ ਸਾਰਾ ਕੁਛ ਹੁੰਦਾ। ਪਤਾ ਨਹੀਂ, ਸਰਕਾਰ ਨੂੰ ਪਤਾ, ਜਦੋਂ ਜਿਹੜੇ ਉੱਥੇ ਇਨਸਾਫ ਮੰਗ ਰਹੇ ਸੀ, ਬੈਠੇ ਸੀ ਧਰਨਾ ਲਾ ਕੇ, ਧਰਨਾ ਪ੍ਰਦਰਸ਼ਨ ਕਰ ਰਹੇ ਸੀ, ਉਹਨਾਂ ਦੇ ਨਾਲ ਕੀ ਕੀਤਾ? ਉਹਨਾਂ ਸਾਰਿਆਂ ਦੇ ਪੁਲਿਸ ਦੇ ਹੁੰਦੇ ਹੋਏ ਜਿਹੜੇ ਦੋਸ਼ੀ ਸੀਗੇ ਉਹਨਾਂ ਵੱਲੋਂ ਕਿੰਨੀ ਉੱਥੇ ਜਨਤਾ ਆਈ, ਕਿੰਨੇ ਲੋਕ ਆਏ ਜਿਨ੍ਹਾਂ ਨੇ ਉੱਥੇ ਆ ਕੇ ਹੰਗਾਮਾ ਕੀਤਾ ਅਤੇ ਜਿਹੜੇ ਉੱਥੇ ਐਵੀਡੈਂਸ ਪ੍ਰੂਫ ਸੀਗੇ ਜਾਂ ਸਬੂਤ ਸੀਗੇ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਕੋਸ਼ਿਸ਼ ਨਹੀਂ ਕੀਤੀ, ਖਤਮ ਕਰ ਹੀ ਦਿੱਤੇ। ਅਤੇ ਯਾਰ ਉਹਨਾਂ ਦੇ ਧੀਆਂ ਭੈਣਾਂ ਹੈ ਨਹੀਂ ਗਾ, ਕੁੜੀਆਂ ਕਤਰੀਆਂ ਹੈ ਨਹੀਂ ਉਹਨਾਂ ਦੇ ਘਰਾਂ 'ਚ।
ਸਹੀ ਪਿੱਛੇ ਜਿਹੇ ਇੱਕ ਹੋਰ ਇੱਦਾਂ ਦਾ ਕੇਸ ਆਇਆ ਸੀ ਸਾਹਮਣੇ, ਕੋਈ ਟੂਰਿਸਟ ਕਪਲ ਸੀ, ਉਹ ਇੱਧਰ ਘੁੰਮਣ ਆਏ ਸੀਗੇ, ਉਹਨਾਂ ਨਾਲ ਵੀ ਇੱਦਾਂ ਹੀ ਹੋਇਆ ਸੀਗਾ। ਉਹਨਾਂ ਨਾਲ ਟੂਰਿਸਟ ਕਪਲ ਦੇ ਵਿੱਚੋਂ ਜਿਹੜੀ ਲੜਕੀ ਸੀ, ਉਹਦੇ ਨਾਲ ਵੀ ਇੱਦਾਂ ਹੀ ਹੋਇਆ ਸੀ। ਅਤੇ ਆਪਣੇ ਇੰਡੀਆ ਵਾਲੇ ਵੀ ਤਾਂ ਜਾਂਦੇ ਨੇ ਨਾ, ਟੂਰਿਸਟ ਕਪਲ ਨਹੀਂ ਜਾਂਦੇ ਘੁੰਮਣ, ਹੋਰ ਦੇਸ਼ਾਂ ਦੇ ਵਿੱਚ ਜਾਂਦੇ ਨੇ। ਪਾਕਿਸਤਾਨ ਨੂੰ ਆਪਾਂ ਮਾੜਾ ਕਹਿੰਦੇ ਹਾਂ, ਹੈਂ, ਜਾਂ ਹੋਰ ਬਥੇਰੇ ਮੁਲਕ ਨੇ ਜਾਂ ਬਥੇਰੇ ਇਹੋ ਜਿਹੀ ਪਲੇਸਿਸ ਨੇ ਜਿਨ੍ਹਾਂ ਨੂੰ ਆਪਾਂ ਮਾੜਾ ਕਹਿੰਦੇ ਹਾਂ, ਬਟ ਉੱਥੇ ਇੰਨਾ ਕੁਛ ਹੈ ਨਹੀਂ ਗਾ ਇੱਦਾਂ ਦਾ ਕੁਛ ਜਿੰਨਾ ਆਪਣੇ ਇੰਡੀਆ ਦੇ ਵਿੱਚ ਹੋ ਰਿਹਾ। ਹੋਣ ਦਾ ਰੀਜ਼ਨ ਕੀ ਆ? ਮੇਨ ਰੀਜ਼ਨ ਸਰਕਾਰਾਂ, ਸਰਕਾਰਾਂ ਦੇ ਮਿਲੀ ਭੁਗਤੀ ਨਾਲ ਸਾਰਾ ਕੁਛ ਹੁੰਦਾ ਗਾ। ਵੋਟਾਂ ਪਾਉਂਦੇ ਹਾਂ, ਉਹ ਭੈਣ ਨੇ ਵੀ ਤਾਂ ਸਰਕਾਰ ਨੂੰ ਵੋਟ ਪਾਈ ਹੋਊਗੀ ਨਾ। ਹੋ ਸਕਦਾ ਹਾਂ ਜਿਹੜੀ ਅੱਜ ਦੇ ਟਾਈਮ ਦੇ ਵਿੱਚ ਉੱਥੇ ਪਾਰਟੀ ਹੈ, ਉਸੇ ਪਾਰਟੀ ਨੂੰ, ਉਸੇ ਸਰਕਾਰ ਨੂੰ, ਉਹਦੇ ਹੱਕ ਦੇ ਵਿੱਚ ਹੀ ਉਸ ਭੈਣ ਦੀ ਵੋਟ ਭੁਗਤੀ ਹੋਵੇ। ਇਲੈਕਸ਼ਨਸ ਟਾਈਮ ਮਤਦਾਨ ਹੋ ਸਕਦਾ ਉਸੇ ਪਾਰਟੀ ਨੂੰ, ਉਸੇ ਸਰਕਾਰ ਦੇ ਸਮਰਥਨ ਦੇ ਵਿੱਚ ਹੀ ਉਸ ਭੈਣ ਦਾ ਗਿਆ ਹੋਵੇ, ਅਤੇ ਉਹੀ ਸਰਕਾਰ ਹੁਣ ਉਹਦੇ ਨਾਲ ਨਹੀਂ ਖੜ੍ਹ ਰਹੀ, ਉਹਨੂੰ ਇਨਸਾਫ ਨਹੀਂ ਦਵਾ ਰਹੀ, ਜ਼ਿੰਦਗੀ ਉਹਦੀ ਬਚਾ ਨਹੀਂ ਸਕੀ, ਖਤਮ ਕਰਤੇ, ਸਾਰਾ ਪਰਿਵਾਰ ਖਤਮ ਕਰਤਾ। ਖਤਮ ਹੋਣ ਵਾਲੀ ਗੱਲ ਹੀ ਆ ਜਦੋਂ ਜਵਾਨ ਧੀ ਪੁੱਤ ਨਾਲ ਇੱਦਾਂ ਦਾ ਕੁਛ ਹੋ ਕੇ ਦੁਨੀਆ ਦੇ ਵਿੱਚ ਨਾ ਰਹੇ। ਸਰਕਾਰਾਂ ਸੁੱਤੀਆਂ ਪਈਆਂ। ਖਤਮ ਆ ਸਿਸਟਮ ਬਈ ਆਪਣੇ ਦੇਸ਼ ਦਾ, ਸੀਰੀਅਸਲੀ ਕਹਿਣਾ, ਖਤਮ ਆ। ਇਹਦੇ ਉੱਤੇ ਕੋਈ ਸ਼ਰਮਨਾਕ ਗੱਲ ਨਹੀਂ ਹੋ ਸਕਦੀ ਵੀ 21 ਵਕੀਲ ਉਹ ਦੋਸ਼ੀਆਂ ਨੂੰ ਬਚਾਉਣ ਵਾਸਤੇ ਕੇਸ ਲੜ ਰਹੇ ਨੇ ਅਤੇ 11 ਉਹਨਾਂ ਦੇ ਵਿੱਚੋਂ ਕੁੜੀਆਂ ਯਾਰ।